ਗਰੀਬੀ ਗਦਾ ਹਮਾਰੀ, ਖੰਨਾ ਸਗਲ ਰੇਨ ਛਾਰੀ। ਇਸ ਆਗੈ ਕੋ ਨਾ ਟਿਕੈ ਵਿਕਾਰੀ, ਗੁਰ ਪੂਰੇ ਇਹ ਗੱਲ ਸਾਰੀ। ਲੜਾਈ ਦੇ ਵਿੱਚ, ਯੁੱਧ ਦੇ ਵਿੱਚ ਅਕਸਰ ਵਰਤੇ ਜਾਣ ਵਾਲੇ ਹਥਿਆਰ, ਖਾਸ ਕਰ ਉਹਨਾਂ ਵੇਲਿਆਂ ਦੇ ਵਿੱਚ ਜਿਨ੍ਹਾਂ ਵੇਲਿਆਂ 'ਚ ਗੁਰੂ ਸਾਹਿਬ ਨੇ ਗੁਰਬਾਣੀ ਲਿਖੀ, ਇੱਕ ਤੇ ਗਦਾ ਜੋ ਹਨੂਮਾਨ ਕੋਲ ਦਿਖਾਇਆ ਜਾਂਦਾ ਹੈ ਤੇ ਇੱਕ ਖੰਡਾ ਜਿਸ ਦੀ ਕਿ ਸਿੱਖ ਇਤਿਹਾਸ ਦੇ ਵਿੱਚ ਕਾਫੀ ਮਹੱਤਤਾ ਹੈ। ਗੁਰੂ ਅਰਜਨ ਸਾਹਿਬ ਕਹਿ ਰਹੇ ਨੇ ਕਿ ਉਹਨਾਂ ਦੇ ਕੋਲ ਗਦਾ ਵੀ ਹੈ ਤੇ ਖੰਡਾ ਵੀ ਹੈ, ਪਰ ਇਹ ਸਰੀਰਕ ਗਦਾ ਤੇ ਸਰੀਰਕ ਖੰਡਾ ਨਹੀਂ ਹੈ। ਤਾਂ ਕਿਹੜਾ ਹੈ ਤੇ ਉਹ ਸਰੀਰਕ ਗਦੇ ਨਾਲੋਂ ਵੀ ਜ਼ਿਆਦਾ ਤਾਕਤਵਰ ਕਿਵੇਂ ਹੈ, ਆਓ ਜਾਣੀਏ।
Religion Outlook.
Sorath ਮਹਿਲਾ ਪੰਜਵਾਂ। ਪਰਮੇਸ਼ਰ ਦਿੱਤਾ ਬੰਨਾ, ਦੁਖ ਰੋਗ ਕਾ ਡੇਰਾ ਭੰਨਾ। ਆਨੰਦ ਕਰਹਿ ਨਰ ਨਾਰੀ, ਹਰ ਹਰ ਪ੍ਰਭ ਕਿਰਪਾ ਧਾਰੀ। ਹੇ ਸੰਤ ਜਨੋ, ਜਿਸ ਮਨੁੱਖ ਦੇ ਆਤਮਿਕ ਜੀਵਨ ਵਾਸਤੇ ਪਰਮੇਸ਼ਰ ਨੇ ਵਿਕਾਰਾਂ ਦੇ ਰਾਹ ਵਿੱਚ ਡੱਕਾ ਮਾਰ ਦਿੱਤਾ, ਭਾਵ ਕਿ ਜਿਸ ਦੇ ਅੰਦਰੋਂ ਪ੍ਰਮਾਤਮਾ ਨੇ ਵਿਕਾਰ ਖਤਮ ਕਰ ਦਿੱਤੇ, ਉਸ ਮਨੁੱਖ ਦੇ ਅੰਦਰੋਂ ਪਰਮੇਸ਼ਰ ਨੇ ਦੁੱਖਾਂ ਤੇ ਰੋਗਾਂ ਦਾ ਡੇਰਾ ਹੀ ਮੁਕਾ ਦਿੱਤਾ। ਸਾਡੇ ਵਿਕਾਰ ਸਾਨੂੰ ਮਜਬੂਰ ਕਰਦੇ ਨੇ ਐਸੇ ਕੰਮ ਕਰਨ ਦੇ ਲਈ ਜਿਨ੍ਹਾਂ ਦਾ ਸਾਡੇ ਧੁਰ ਅੰਦਰ ਪਤਾ ਵੀ ਹੁੰਦਾ ਕਿ ਇਹਨਾਂ ਦੇ ਨਤੀਜੇ ਕਦੇ ਨਾ ਕਦੇ ਸਾਨੂੰ ਤੰਗ ਜ਼ਰੂਰ ਕਰਨਗੇ, ਪਰ ਆਮ ਤੌਰ ਤੇ ਮਨੁੱਖ ਵਿਕਾਰਾਂ ਦੇ ਅੱਗੇ ਗੋਡੇ ਟੇਕ ਕੇ ਉਹ ਕੰਮ ਕਰ ਬੈਠਦਾ ਹੈ ਤੇ ਫਿਰ ਜਦੋਂ ਉਹਨਾਂ ਦੇ ਨਤੀਜੇ ਸਾਹਮਣੇ ਆਉਂਦੇ ਨੇ ਤਾਂ ਦੁਖੀ ਹੁੰਦਾ ਹੈ, ਚਿੰਤਤ ਹੁੰਦਾ ਹੈ, ਡਰਦਾ ਹੈ। ਚਿੰਤਾ ਦੇ ਵਿੱਚੋਂ ਅਕਸਰ ਰੋਗ ਵੀ ਉਤਪੰਨ ਹੋ ਜਾਂਦੇ ਨੇ, ਸਰੀਰਕ ਰੋਗ ਵੀ ਤੇ ਮਾਨਸਿਕ ਰੋਗ ਵੀ। ਸੋ ਜੇਕਰ ਕਿਸੇ ਦੇ ਅੰਦਰੋਂ ਪ੍ਰਮਾਤਮਾ ਨੇ ਵਿਕਾਰਾਂ ਦਾ ਡੇਰਾ ਹੀ ਢਾਹ ਦਿੱਤਾ ਹੋਵੇ ਤਾਂ ਉਹ ਮਨੁੱਖ ਨਾ ਤੇ ਦੁਖੀ ਹੁੰਦਾ ਤੇ ਨਾ ਹੀ ਰੋਗੀ। ਜਿਨ੍ਹਾਂ ਜੀਵਾਂ ਉੱਤੇ ਪ੍ਰਭੂ ਨੇ ਇਹ ਕਿਰਪਾ ਕਰਤੀ, ਉਹ ਸਾਰੇ ਜੀਵ ਆਤਮਿਕ ਆਨੰਦ ਮਾਣਦੇ ਹਨ। ਸੰਤੋ ਸੁਖ ਹੋਆ ਸਭ ਥਾਈ, ਪਾਰ ਬ੍ਰਹਮ ਪੂਰਨ ਪਰਮੇਸ਼ਰ।
ਰਵ ਰਹਿਆ ਸਭਨੀ ਜਾਈ। ਰਹਾਉ। ਹੇ ਸੰਤ ਜਨੋ, ਜਿਸ ਮਨੁੱਖ ਨੂੰ ਇਹ ਯਕੀਨ ਹੋ ਜਾਂਦਾ ਹੈ ਕਿ ਪਾਰ ਬ੍ਰਹਮ ਪੂਰਨ ਪਰਮੇਸ਼ਰ ਸਭ ਥਾਵਾਂ ਵਿੱਚ ਮੌਜੂਦ ਹੈ, ਉਸ ਮਨੁੱਖ ਨੂੰ ਸਭ ਥਾਵਾਂ ਵਿੱਚ ਸੁੱਖ ਹੀ ਪ੍ਰਤੀਤ ਹੁੰਦਾ ਹੈ। ਤੁਸੀਂ ਇੱਕ ਚੀਜ਼ ਕਦੇ ਨੋਟ ਕੀਤੀ ਹੋਣੀ ਹੈ ਕਿ ਜਦੋਂ ਵੀ ਅਸੀਂ ਕਿਸੇ ਧਾਰਮਿਕ ਅਸਥਾਨ ਤੇ ਜਾਂਦੇ ਹਾਂ, ਬੇਸ਼ੱਕ ਉਹ ਮੰਦਰ ਹੋਵੇ, ਗੁਰੂ ਘਰ ਹੋਵੇ, ਮਸਜਿਦ ਹੋਵੇ ਜਾਂ ਚਰਚ ਹੋਵੇ, ਉੱਥੋਂ ਦਾ ਜਿਹੜਾ ਮਾਹੌਲ ਹੁੰਦਾ ਉਹ ਅਕਸਰ ਹੀ ਸ਼ਾਂਤੀ ਪ੍ਰਦਾਨ ਕਰਨ ਵਾਲਾ ਹੁੰਦਾ। ਅਸੀਂ ਉੱਥੇ ਜਾ ਕੇ ਇੱਕ ਅਲੱਗ ਪ੍ਰਕਾਰ ਦੇ ਮਾਨਸਿਕ ਸਤਰ ਤੇ ਚਲੇ ਜਾਂਦੇ ਹਾਂ, ਮੈਂਟਲ ਸਟੇਟ ਦੇ ਵਿੱਚ ਚਲੇ ਜਾਂਦੇ ਹਾਂ, ਸਾਨੂੰ ਸੁੱਖ ਮਹਿਸੂਸ ਹੁੰਦਾ, ਸ਼ਾਂਤੀ ਮਹਿਸੂਸ ਹੁੰਦੀ ਹੈ। ਜਿੰਨਾ ਚਿਰ ਅਸੀਂ ਉੱਥੇ ਹਾਂ, ਕਿਤੇ ਨਾ ਕਿਤੇ ਸਾਡੇ ਜੀਵਨ ਦੇ ਜੋ ਹਾਲਾਤ ਨੇ ਉਹ ਅਸੀਂ ਭੁੱਲ ਜਾਂਦੇ ਹਾਂ। ਕਿਤੇ ਨਾ ਕਿਤੇ ਸਾਡੀ ਬਿਰਤੀ ਪਰਮਾਤਮਾ ਨਾਲ ਜੁੜੀ ਹੁੰਦੀ ਹੈ। ਹੁਣ ਅਜਿਹਾ ਕਿਉਂ ਹੈ? ਕਿਉਂਕਿ ਸਾਨੂੰ ਕਿਤੇ ਨਾ ਕਿਤੇ ਬਚਪਨ ਤੋਂ ਇਹ ਗੱਲ ਸਿਖਾਈ ਜਾਂਦੀ ਹੈ ਕਿ ਪਰਮਾਤਮਾ ਉਹਨਾਂ ਸਥਾਨਾਂ ਤੇ ਵਸਦਾ ਹੈ, ਕਿ ਉਹ ਪਰਮਾਤਮਾ ਦੇ ਘਰ ਨੇ, ਪਰ ਪਰਮਾਤਮਾ ਤੇ ਇਸ ਸ੍ਰਿਸ਼ਟੀ ਦੇ ਕਣ ਕਣ ਵਿੱਚ ਵਸਦਾ ਹੈ। ਹੁਣ ਸੋਚੋ, ਜੇ ਇਹ ਗੱਲ ਸਾਡੇ ਹਿਰਦਿਆਂ 'ਚ ਘਰ ਕਰ ਜਾਵੇ ਤੇ ਫਿਰ ਅਸੀਂ ਜਿੱਥੇ ਮਰਜ਼ੀ ਹੋਈਏ ਉੱਥੇ ਹੀ ਉਹ ਵਾਲਾ ਸੁੱਖ, ਉਹ ਵਾਲਾ ਸਕੂਨ ਮਹਿਸੂਸ ਕਰਾਂਗੇ ਜਿਹੜਾ ਧਾਰਮਿਕ ਸਥਾਨਾਂ ਤੇ ਜਾ ਕੇ ਮਹਿਸੂਸ ਕਰਦੇ ਹਾਂ। ਪਾਰ ਬ੍ਰਹਮ ਪੂਰਨ ਪਰਮੇਸ਼ਰ ਰਵ ਰਹਿਆ ਸਭਨੀ ਜਾਈ, ਸੰਤੋ ਸੁਖ ਹੋਆ ਸਭ ਥਾਈ। ਧੁਰ ਕੀ ਬਾਣੀ ਆਈ, ਤਿਨ ਸਗਲੀ ਚਿੰਤ ਮਿਟਾਈ। ਦਇਆਲ ਪੁਰਖ ਮਿਹਰਬਾਨਾ, ਹਰ ਨਾਨਕ ਸਾਚ ਵਖਾਨਾ। ਧੁਰ ਕੀ ਬਾਣੀ ਆਈ, ਤਿਨ ਸਗਲੀ ਚਿੰਤ ਮਿਟਾਈ। ਜਦੋਂ ਵੀ ਕਿਸੇ ਦੇ ਘਰ Shri Guru Granth Sahib Ji ਦੇ ਪਾਠ ਪ੍ਰਕਾਸ਼ ਹੋਵਣ, ਇਸ ਪੰਕਤੀ ਨੂੰ ਅਕਸਰ ਹੀ ਦੁਹਰਾਇਆ ਜਾਂਦਾ ਹੈ, ਕਈ ਵਾਰ ਦੁਹਰਾਇਆ ਜਾਂਦਾ ਹੈ, ਹਰ ਬੇਨਤੀ ਵੇਲੇ ਦੁਹਰਾਇਆ ਜਾਂਦਾ ਹੈ। ਆਓ ਇਹਦੇ ਅਰਥ ਵੀ ਜਾਣ ਲਈਏ। ਧੁਰ ਕੀ ਬਾਣੀ ਆਈ, ਤਿਨ ਸਗਲੀ ਚਿੰਤ ਮਿਟਾਈ। ਹੇ ਸੰਤ ਜਨੋ, ਪ੍ਰਮਾਤਮਾ ਦੀ ਸਿਫਤ ਸਲਾਹ ਦੀ ਬਾਣੀ ਜਿਸ ਮਨੁੱਖ ਦੇ ਅੰਦਰ ਆ ਵਸੀ, ਉਹਦੀ ਸਾਰੀ ਚਿੰਤਾ ਦੂਰ ਹੋ ਗਈ। ਹੇ ਨਾਨਕ, ਦਇਆ ਦਾ ਸੋਮਾ ਪ੍ਰਭੂ ਉਸ ਮਨੁੱਖ ਉੱਤੇ ਮਿਹਰਬਾਨ ਹੋਇਆ ਰਹਿੰਦਾ ਹੈ। ਉਹ ਮਨੁੱਖ ਉਸ ਸਦਾ ਕਾਇਮ ਰਹਿਣ ਵਾਲੇ ਪ੍ਰਭੂ ਦਾ ਨਾਮ ਸਦਾ ਉਚਾਰਦਾ ਹੈ। ਇੱਥੇ ਇਹ ਗੱਲ ਵੀ ਨੋਟ ਕਰਨ ਵਾਲੀ ਹੈ ਕਿ ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ, ਉਹ ਬਾਣੀ ਤੁਹਾਡੇ ਹਿਰਦੇ 'ਚ ਆਉਣੀ ਚਾਹੀਦੀ ਹੈ, ਸਿਰਫ ਤੁਹਾਡੇ ਘਰ 'ਚ ਨਹੀਂ ਆਉਣੀ ਚਾਹੀਦੀ। ਜੇ ਸਿਰਫ ਤੁਹਾਡੇ ਘਰ ਵਿੱਚ ਆਈ ਹੈ ਤੇ ਉਹਦੇ ਨਾਲ ਤੁਹਾਡੀਆਂ ਚਿੰਤਾਵਾਂ ਦੂਰ ਨਹੀਂ ਹੋਣੀਆਂ। ਜੇ ਉਹ ਬਾਣੀ ਦਾ ਭਾਵ ਤੁਹਾਡੇ ਹਿਰਦਿਆਂ 'ਚ ਵਸ ਗਿਆ, ਫਿਰ ਤੁਹਾਡੀਆਂ ਚਿੰਤਾਵਾਂ ਦੂਰ ਹੋਵਣਗੀਆਂ। ਹਿਰਦਿਆਂ 'ਚ ਵਸਣਾ ਕਿਵੇਂ ਹੈ? ਜੇ ਗੁਰਬਾਣੀ ਨੂੰ ਸੁਣੋਗੇ, ਪੜ੍ਹੋਗੇ, ਸਮਝੋਗੇ। ਜੇ ਸਿਰਫ ਇੱਕ ਪ੍ਰਕਿਰਿਆ ਕਰਨੀ ਹੈ ਕਿ ਗੁਰੂ ਸਾਹਿਬ ਦਾ ਪ੍ਰਕਾਸ਼ ਘਰ ਦੇ ਵਿੱਚ ਕਰ ਲਿਆ, ਪਾਠੀ ਸਿੰਘ ਸੁਬਾਹ ਸ਼ਾਮ ਆ ਕੇ ਪਾਠ ਕਰਦੇ ਨੇ ਤੇ ਅਸੀਂ ਆਪਣੇ ਕੰਮਾਂ 'ਚ ਹੀ ਰੁੱਝੇ ਰਹਿਣਾ, ਪਾਠ ਨੂੰ ਸੁਣਨਾ ਹੀ ਨਹੀਂ, ਉਹਨੂੰ ਸਮਝਣਾ ਹੀ ਨਹੀਂ, ਤਾਂ ਫਿਰ ਉਹ ਬਾਣੀ ਤੁਹਾਡੇ ਹਿਰਦਿਆਂ 'ਚ ਨਹੀਂ ਵਸਣੀ ਤੇ ਤੁਹਾਡੀਆਂ ਚਿੰਤਾਵਾਂ ਵੀ ਦੂਰ ਨਹੀਂ ਹੋਣੀਆਂ। ਸੋਰਠ ਮਹਿਲਾ ਪੰਜਵਾਂ। ਐਥੈ ਉਥੈ ਰਖਵਾਲਾ, ਪ੍ਰਭ ਸਤਿਗੁਰ ਦੀਨ ਦਿਆਲਾ। ਦਾਸ ਆਪਣੇ ਆਪ ਰਾਖੇ, ਘਟ ਘਟ ਸ਼ਬਦ ਸੁਭਾਖੇ। ਹੇ ਭਾਈ, ਗੁਰੂ ਪ੍ਰਭੂ ਗਰੀਬਾਂ ਉੱਤੇ ਦਇਆ ਕਰਨ ਵਾਲਾ ਹੈ, ਸ਼ਰਨ ਪਿਆਂ ਦੀ ਇਸ ਲੋਕ ਵਿੱਚ ਤੇ ਪਰਲੋਕ ਵਿੱਚ ਰਾਖੀ ਕਰਨ ਵਾਲਾ ਹੈ। ਚੰਗਾ ਮੰਦਾ ਸਮਾਂ ਹਰ ਮਨੁੱਖ ਤੇ ਆਉਂਦਾ ਰਹਿੰਦਾ ਹੈ। ਗੁਰੂ ਤੇ ਪ੍ਰਮਾਤਮਾ ਆਪਣੇ ਸੇਵਕਾਂ ਦੀ ਹਰ ਪ੍ਰਕਾਰ ਦੇ ਸਮੇਂ 'ਚ ਸਹਾਇਤਾ ਕਰਦੇ ਨੇ। ਹੇ ਭਾਈ, ਪ੍ਰਭੂ ਆਪਣੇ ਸੇਵਕਾਂ ਦੀ ਆਪ ਰੱਖਿਆ ਕਰਦਾ ਹੈ। ਸੇਵਕਾਂ ਨੂੰ ਇਹ ਨਿਸ਼ਚਾ ਰਹਿੰਦਾ ਕਿ ਪ੍ਰਭੂ ਹਰੇਕ ਸਰੀਰ ਵਿੱਚ ਆਪ ਹੀ ਬਚਨ ਬੋਲ ਰਿਹਾ ਹੈ। ਇਸ ਪੰਕਤੀ ਦਾ ਸਾਡੇ ਹਿਰਦੇ 'ਚ ਵਸ ਜਾਣਾ ਸਾਡੇ ਜੀਵਨ ਨੂੰ ਕਿਵੇਂ ਬਦਲ ਸਕਦਾ ਹੈ? ਘਟ ਘਟ ਸ਼ਬਦ ਸੁਭਾਖੇ, ਕਿ ਹਰੇਕ ਸਰੀਰ ਦੇ ਵਿੱਚ ਪ੍ਰਭੂ ਆਪ ਹੀ ਬਚਨ ਬੋਲ ਰਿਹਾ ਹੈ। ਸਾਹਮਣੇ ਵਾਲਾ ਬੰਦਾ ਤੁਹਾਨੂੰ ਕੀ ਕਹਿ ਰਿਹਾ, ਉਹ ਪ੍ਰਮਾਤਮਾ ਉਹਦੇ ਤੋਂ ਅਖਵਾ ਰਿਹਾ ਹੈ। ਹਰ ਸ਼ਬਦ, ਹਰ ਵਿਚਾਰ ਉਹਦੇ ਮਨ ਦੇ ਵਿੱਚ ਪ੍ਰਮਾਤਮਾ ਨੇ ਪਾਇਆ, ਤਾਂ ਹੀ ਉਹ ਮਨੁੱਖ ਬੋਲ ਪਾ ਰਿਹਾ। ਤੇ ਜੋ ਤੁਸੀਂ ਬੋਲ ਰਹੇ ਹੋ, ਜੋ ਤੁਸੀਂ ਸੋਚ ਰਹੇ ਹੋ, ਉਹ ਵੀ ਉਸ ਪ੍ਰਮਾਤਮਾ ਦੀ ਦੇਣ ਆ। ਤੁਹਾਡੇ ਅੰਦਰ ਵੀ ਹਰ ਸ਼ਬਦ, ਹਰ ਵਿਚਾਰ ਉਸ ਪ੍ਰਮਾਤਮਾ ਨੇ ਪਾਇਆ ਹੈ। ਸਾਡੇ ਤੇ ਤੁਹਾਡੇ 'ਚ ਕੋਈ ਫਰਕ ਨਹੀਂ। ਸੋ ਜੇ ਸਾਨੂੰ ਕੋਈ ਮੰਦਾ ਵੀ ਬੋਲ ਕੇ ਜਾਵੇ ਤੇ ਗਿਲਾ ਕਿਉਂ ਕਰਨਾ? ਉਹ ਥੋੜ੍ਹੀ ਬੋਲ ਕੇ ਗਿਆ, ਪ੍ਰਮਾਤਮਾ ਨੇ ਉਹਦੇ ਤੋਂ ਬੁਲਾਇਆ ਹੈ ਤੇ ਉਹ ਬੋਲਿਆ ਹੈ। ਗੁਰ ਕੇ ਚਰਨ ਉਪਰ ਬਲ ਜਾਈ, ਦਿਨਸ ਰੈਨ ਸਾਸ ਸਾਸ ਸਮਾਲੀ, ਪੂਰਨ ਸਭਨੀ ਥਾਈ। ਰਹਾਉ। ਹੇ ਭਾਈ, ਮੈਂ ਆਪਣੇ ਗੁਰੂ ਦੇ ਚਰਨਾਂ ਤੋਂ ਸਦਕੇ ਜਾਂਦਾ ਹਾਂ। ਗੁਰੂ ਦੀ ਕਿਰਪਾ ਨਾਲ ਹੀ ਮੈਂ ਆਪਣੇ ਹਰੇਕ ਸਾਹ ਦੇ ਨਾਲ ਦਿਨ ਰਾਤ ਉਸ ਪਰਮਾਤਮਾ ਨੂੰ ਯਾਦ ਕਰਦਾ ਰਹਿੰਦਾ ਹਾਂ, ਜੋ ਸਭਨਾਂ ਥਾਵਾਂ ਵਿੱਚ ਭਰਪੂਰ ਹੈ। ਆਪ ਸਹਾਈ ਹੋਆ, ਸੱਚੇ ਦਾ ਸੱਚਾ ਢੋਆ, ਤੇਰੀ ਭਗਤ ਵਡਿਆਈ, ਪਾਈ ਨਾਨਕ ਪ੍ਰਭ ਸ਼ਰਣਾਈ। ਹੇ ਭਾਈ, ਗੁਰੂ ਦੀ ਕਿਰਪਾ ਨਾਲ ਪ੍ਰਮਾਤਮਾ ਆਪ ਮਦਦਗਾਰ ਬਣਦਾ ਹੈ। ਗੁਰੂ ਦੀ ਮਿਹਰ ਨਾਲ ਸਦਾ ਥਿਰ ਰਹਿਣ ਵਾਲੇ ਪ੍ਰਭੂ ਦੀ ਸਦਾ ਥਿਰ ਰਹਿਣ ਵਾਲੀ ਸਿਫਤ ਸਲਾਹ ਦੀ ਦਾਤ ਮਿਲਦੀ ਹੈ। ਹੇ ਨਾਨਕ ਆਖੋ, ਹੇ ਪ੍ਰਭੂ, ਗੁਰੂ ਦੀ ਕਿਰਪਾ ਨਾਲ ਤੇਰੀ ਸ਼ਰਨ ਪਿਆਂ ਤੇਰੀ ਭਗਤੀ, ਤੇਰੀ ਸਿਫਤ ਸਲਾਹ ਪ੍ਰਾਪਤ ਹੁੰਦੀ ਹੈ। ਸੋਰਠ ਮਹਿਲਾ ਪੰਜਵਾਂ। ਸਤਿਗੁਰ ਪੂਰੇ ਪਾਣਾ, ਤਾਂ ਜਪਿਆ ਨਾਮ ਰਮਾਣਾ। ਗੋਬਿੰਦ ਕਿਰਪਾ ਧਾਰੀ, ਪ੍ਰਭ ਰਾਖੀ ਪੈਜ ਹਮਾਰੀ।
ਹੇ ਭਾਈ, ਜਦੋਂ ਗੁਰੂ ਨੂੰ ਚੰਗਾ ਲੱਗਦਾ ਹੈ, ਜਦੋਂ ਗੁਰੂ ਤਰੁੱਠਦਾ ਹੈ, ਤਦੋਂ ਹੀ ਪ੍ਰਮਾਤਮਾ ਦਾ ਨਾਮ ਜਪਿਆ ਜਾ ਸਕਦਾ ਹੈ। ਪ੍ਰਮਾਤਮਾ ਨੇ ਮਿਹਰ ਕੀਤੀ, ਗੁਰੂ ਮਿਲਾਇਆ, ਗੁਰੂ ਦੀ ਕਿਰਪਾ ਨਾਲ ਅਸਾਂ ਨਾਮ ਜਪਿਆ ਤਾਂ ਪ੍ਰਮਾਤਮਾ ਨੇ ਸਾਡੀ ਲਾਜ ਰੱਖ ਲਈ, ਬਿਖੈ ਠਗੌਰੀ ਤੋਂ ਬਚਾ ਲਿਆ, ਸਾਡੇ ਅੰਦਰੋਂ ਵਿਕਾਰਾਂ ਨੂੰ ਖਤਮ ਕਰ ਦਿੱਤਾ, ਸਾਡੀ ਬਿਰਤੀ ਮਾਇਆ ਦੇ ਵੱਲੋਂ ਹਟਾ ਦਿੱਤੀ। ਹਰ ਕੇ ਚਰਨ ਸਦਾ ਸੁਖਦਾਈ, ਜੋ ਇੱਛੈ ਸੋਈ ਫਲ ਪਾਵਹਿ, ਬਿਰਥੀ ਆਸ ਨ ਜਾਈ। ਰਹਾਉ। ਹੇ ਭਾਈ, ਪ੍ਰਮਾਤਮਾ ਦੇ ਚਰਨ ਸਦਾ ਸੁੱਖ ਦੇਣ ਵਾਲੇ ਹਨ। ਜਿਹੜੇ ਮਨੁੱਖ ਹਰ ਚਰਨਾਂ ਦਾ ਆਸਰਾ ਲੈਂਦੇ ਹਨ, ਉਹ ਜੋ ਕੁਝ ਪ੍ਰਮਾਤਮਾ ਪਾਸੋਂ ਮੰਗਦੇ ਹਨ ਉਹੀ ਫਲ ਪ੍ਰਾਪਤ ਕਰ ਲੈਂਦੇ ਹਨ। ਪ੍ਰਮਾਤਮਾ ਦੀ ਸਹਾਇਤਾ ਉੱਤੇ ਰੱਖੀ ਹੋਈ ਆਸ ਕਦੇ ਵੀ ਖਾਲੀ ਨਹੀਂ ਜਾਂਦੀ। ਕਿਰਪਾ ਕਰੇ ਜਿਸ ਪ੍ਰਾਨ ਪਤ ਦਾਤਾ, ਸੋਈ ਸੰਤ ਗੁਣ ਗਾਵੈ। ਪ੍ਰੇਮ ਭਗਤ ਤਾ ਕਾ ਮਨ ਲੀਣਾ, ਪਾਰ ਬ੍ਰਹਮ ਮਨ ਭਾਵੈ। ਹੇ ਭਾਈ, ਜੀਵਨ ਦਾ ਮਾਲਕ ਦਾਤਾਰ ਪ੍ਰਭੂ ਜਿਸ ਮਨੁੱਖ ਉੱਤੇ ਮਿਹਰ ਕਰਦਾ ਹੈ, ਉਹ ਸੰਤ ਸੁਭਾਅ ਬਣ ਜਾਂਦਾ ਹੈ। ਪ੍ਰਮਾਤਮਾ ਦੀ ਸਿਫਤ ਸਲਾਹ ਦੇ ਗੀਤ ਗਾਉਂਦਾ ਹੈ। ਉਹ ਮਨੁੱਖ ਦਾ ਮਨ ਪ੍ਰਮਾਤਮਾ ਦੀ ਪਿਆਰ ਭਰੀ ਭਗਤੀ 'ਚ ਮਸਤ ਹੋ ਜਾਂਦਾ ਹੈ। ਉਹ ਮਨੁੱਖ ਪ੍ਰਮਾਤਮਾ ਦੇ ਮਨ 'ਚ ਪਿਆਰਾ ਲੱਗਣ ਲੱਗ ਜਾਂਦਾ ਹੈ। ਆਠ ਪਹਿਰ ਹਰ ਕਾ ਜਸ ਰਵਣਾ, ਬਿਖੈ ਠਗੌਰੀ ਲਾਥੀ। ਸੰਗ ਮਿਲਾਏ ਲਿਆ ਮੇਰਾ ਕਰਤੈ, ਸੰਤ ਸਾਧ ਭਏ ਸਾਥੀ। ਹੇ ਭਾਈ, ਅੱਠੇ ਪਹਿਰ ਹਰ ਵੇਲੇ ਪ੍ਰਮਾਤਮਾ ਦੀ ਸਿਫਤ ਸਲਾਹ ਕਰਨ ਦੇ ਨਾਲ ਵਿਕਾਰਾਂ ਦੀ ਠੱਗ ਬੂਟੀ ਦਾ ਜ਼ੋਰ ਮੁੱਕ ਜਾਂਦਾ ਹੈ। ਜਿਸ ਵੀ ਮਨੁੱਖ ਨੇ ਸਿਫਤ ਸਲਾਹ 'ਚ ਮਨ ਜੋੜਿਆ, ਕਰਤਾਰ ਨੇ ਉਸ ਨੂੰ ਆਪਣੇ ਨਾਲ ਮਿਲਾ ਲਿਆ। ਸੰਤ ਜਨ ਉਸ ਦੇ ਸੰਗੀ ਸਾਥੀ ਬਣ ਗਏ। ਕਰ ਗਹਿ ਲੀਨੇ ਸਰਵਸ ਦੀਨੇ, ਆਪ ਹੈ ਆਪ ਮਿਲਾਇਆ। ਕਹੋ ਨਾਨਕ ਸਰਬ ਥੋਕ ਪੂਰਨ, ਪੂਰਾ ਸਤਿਗੁਰ ਪਾਇਆ। ਹੇ ਭਾਈ, ਗੁਰੂ ਦੀ ਸ਼ਰਨ ਪੈ ਕੇ ਜਿਸ ਵੀ ਮਨੁੱਖ ਨੇ ਪ੍ਰਭੂ ਚਰਨਾਂ ਦਾ ਆਰਾਧਨ ਕੀਤਾ, ਪ੍ਰਭੂ ਨੇ ਉਸ ਦਾ ਹੱਥ ਫੜ ਕੇ ਉਸ ਨੂੰ ਸਭ ਕੁਝ ਬਖਸ਼ ਦਿੱਤਾ। ਪ੍ਰਭੂ ਨੇ ਉਸ ਨੂੰ ਆਪਣਾ ਆਪ ਹੀ ਮਿਲਾ ਦਿੱਤਾ। ਹੇ ਨਾਨਕ ਆਖੋ, ਜਿਸ ਮਨੁੱਖ ਨੂੰ ਪੂਰਾ ਗੁਰੂ ਮਿਲ ਪਿਆ, ਉਹਦੇ ਸਾਰੇ ਹੀ ਕੰਮ ਸਫਲ ਹੋ ਗਏ। ਅਸੀਂ ਭਾਗਾਂ ਵਾਲੇ ਹਾਂ, ਪੂਰੇ ਗੁਰੂ ਦੀ ਗੁਰਬਾਣੀ ਸਾਨੂੰ ਮਿਲੀ ਹੋਈ ਹੈ, ਸਾਡੇ ਕੰਮ ਵੀ ਸਫਲ ਹੋ ਰਹੇ ਨੇ।
ਸੋਰਠ ਮਹਿਲਾ ਪੰਜਵਾਂ। ਗਰੀਬੀ ਗਦਾ ਹਮਾਰੀ, ਖੰਨਾ ਸਗਲ ਰੇਨ ਛਾਰੀ। ਇਸ ਆਗੈ ਕੋ ਨਾ ਟਿਕੈ ਵਿਕਾਰੀ, ਗੁਰ ਪੂਰੇ ਇਹ ਗੱਲ ਸਾਰੀ। ਜਿਸ ਪ੍ਰਕਾਰ ਯੋਧਿਆਂ ਦੇ ਕੋਲ ਹਥਿਆਰ ਹੁੰਦੇ ਨੇ, ਗਦਾ ਤੇ ਖੰਡਾ, ਗੁਰੂ ਅਰਜਨ ਸਾਹਿਬ ਕਹਿੰਦੇ ਸਾਡੇ ਕੋਲ ਵੀ ਹਨ। ਗਰੀਬੀ ਗਦਾ ਹਮਾਰੀ, ਨਿਮਰਤਾ ਸੁਭਾਅ ਸਾਡਾ ਗਦਾ ਹੈ। ਖੰਨਾ ਸਗਲ ਰੇਨ ਛਾਰੀ, ਸਭ ਦੇ ਚਰਨਾਂ ਦੀ ਧੂੜ ਬਣੇ ਰਹਿਣਾ ਸਾਡੇ ਪਾਸ ਖੰਡਾ ਹੈ। ਇਸ ਆਗੈ ਕੋ ਨਾ ਟਿਕੈ ਵਿਕਾਰੀ, ਇਸ ਗੁਰਜ ਅੱਗੇ, ਇਸ ਖੰਡੇ ਅੱਗੇ ਕੋਈ ਵੀ ਕੁਕਰਮੀ ਟਿਕ ਨਹੀਂ ਸਕਦਾ। ਗੁਰ ਪੂਰੇ ਇਹ ਗੱਲ ਸਾਰੀ, ਕਿ ਪੂਰੇ ਗੁਰੂ ਨੇ ਮੈਨੂੰ ਇਹ ਗੱਲ ਸਮਝਾ ਦਿੱਤੀ ਹੈ। ਜਦੋਂ ਸਾਡੇ ਨਾਲ ਕੋਈ ਲੜਨ ਆ ਜਾਵੇ ਤੇ ਅਸੀਂ ਸਾਹਮਣੇ ਤੋਂ ਲੜਨ ਦੇ ਲਈ ਤਿਆਰ ਹੋ ਜਾਈਏ, ਤਾਂ ਜਿਹੜਾ ਲੜਨ ਆਇਆ ਹੈ ਉਹਦਾ ਹੰਕਾਰ ਦੂਣਾ ਹੋ ਜਾਂਦਾ ਹੈ, ਉਹਦੀ ਈਗੋ ਨੂੰ ਇੱਕ ਬੂਸਟ ਮਿਲ ਜਾਂਦਾ ਹੈ, ਉਹ ਲੜਨ ਦੇ ਲਈ ਹੋਰ ਵਧੇਰੇ ਤਤਪਰ ਹੋ ਜਾਂਦਾ ਹੈ। ਉਹਨੂੰ ਇਹ ਲੱਗਣ ਲੱਗਦਾ ਕਿ ਉਹਦੀ ਜੋ ਪਹਿਲੀ ਕੋਸ਼ਿਸ਼ ਸੀ ਉਹ ਸਫਲ ਹੋਈ ਹੈ। ਉਹਦੀ ਕੋਸ਼ਿਸ਼ ਸੀ ਸਾਨੂੰ ਤੰਗ ਕਰਨ ਦੀ, ਸਾਡੇ ਅੰਦਰ ਕੋਈ ਖਲਬਲੀ ਮਚਾਉਣ ਦੀ। ਜੇ ਅਸੀਂ ਗੁੱਸੇ ਹੋ ਜਾਈਏ ਤੇ ਉਹ ਆਪਣੀ ਕੋਸ਼ਿਸ਼ ਦੇ ਵਿੱਚ ਸਫਲ ਹੈ। ਪਰ ਜੇ ਨਿਮਰਤਾ ਸੁਭਾਅ ਸਾਡੇ ਪਾਸ ਹੋਵੇ ਤਾਂ ਅਸੀਂ ਕਿਸੇ ਦੇ ਵੀ ਉਕਸਾਏ ਜਾਣ ਤੇ ਉਕਸਦੇ ਨਹੀਂ। ਸਾਹਮਣੇ ਵਾਲਾ ਬੰਦਾ ਜਿਸ ਵੀ ਤਰੀਕੇ ਨਾਲ ਸਾਡੇ ਨਾਲ ਗੱਲ ਕਰ ਰਿਹਾ ਹੋਵੇ, ਅਸੀਂ ਸ਼ਾਂਤੀਪੂਰਵਕ ਉਹਦੀ ਗੱਲ ਦਾ ਜਦੋਂ ਜਵਾਬ ਦਿੰਦੇ ਹਾਂ ਨਾ, ਤਾਂ ਉਹਦੀ ਈਗੋ ਨੂੰ ਠੇਸ ਪਹੁੰਚਦੀ ਹੈ, ਉਹਦੇ ਹੰਕਾਰ ਤੇ ਸੱਟ ਵੱਜਦੀ ਹੈ, ਉਹਦਾ ਹੌਸਲਾ ਢਹਿ ਢੇਰੀ ਹੋ ਜਾਂਦਾ ਹੈ ਕਿ ਮੈਂ ਇੰਨੇ ਗੁੱਸੇ ਦੇ ਨਾਲ ਆਇਆ, ਮੈਂ ਇੰਨਾ ਡਰਾਇਆ, ਇਹਦੇ ਤੇ ਅਸਰ ਹੀ ਨਹੀਂ ਹੋਇਆ। ਦੂਸਰਾ, ਸਭ ਦੇ ਚਰਨਾਂ ਦੀ ਧੂੜ ਬਣੇ ਰਹਿਣਾ। ਜਿਸ ਸਥਿਤੀ ਦਾ ਹੁਣੇ ਆਪਾਂ ਜ਼ਿਕਰ ਕੀਤਾ, ਇੱਦਾਂ ਦੀ ਸਥਿਤੀ 'ਚ ਜੇ ਸਾਡੇ ਅੰਦਰ ਇਹ ਭਾਵ ਹੈ ਕਿ ਇਹ ਸਾਹਮਣੇ ਵਾਲਾ ਬੰਦਾ ਜੇ ਮੈਨੂੰ ਉਕਸਾਉਣ ਦੀ ਕੋਸ਼ਿਸ਼ ਕਰ ਰਿਹਾ, ਮੇਰੇ ਤੇ ਗੁੱਸੇ ਹੋ ਰਿਹਾ, ਤਾਂ ਇਹ ਬੰਦਾ ਨਹੀਂ ਹੋ ਰਿਹਾ, ਇਹਦੇ ਅੰਦਰ ਬੈਠਾ ਪ੍ਰਮਾਤਮਾ ਇਹਦੇ ਤੋਂ ਇਹ ਸਭ ਕੁਝ ਕਰਵਾ ਰਿਹਾ ਹੈ। ਇਹ ਵੀ ਪ੍ਰਮਾਤਮਾ ਦੇ ਹੱਥਾਂ ਦੀ ਹੀ ਕਠਪੁਤਲੀ ਹੈ। ਇਹਦੇ ਨਾਲ ਸਾਡੇ ਅੰਦਰ ਕੋਈ ਵੀ ਹੰਕਾਰ ਜਿਹੜਾ ਨਾ, ਜਦੋਂ ਅਸੀਂ ਚਰਨ ਧੂੜ ਬਣੇ ਹੋਏ ਹਾਂ, ਭਾਵ ਕੀ ਹੈ ਕਿ ਸਾਡੇ ਅੰਦਰ ਮੈਂ ਖਤਮ ਹੈ, ਸਾਡੇ ਅੰਦਰੋਂ ਹੰਕਾਰ ਖਤਮ ਹੈ, ਸਾਨੂੰ ਨਹੀਂ ਫਰਕ ਪੈ ਰਿਹਾ ਕਿ ਉਹ ਬੰਦਾ ਸਾਨੂੰ ਕੀ ਕੁਝ ਕਹੀ ਜਾ ਰਿਹਾ ਹੈ, ਕਿਸ ਤਰੀਕੇ ਨਾਲ ਕਹੀ ਜਾ ਰਿਹਾ ਹੈ। ਅਸੀਂ ਤੇ ਸਭਨਾਂ ਦੇ ਚਰਨਾਂ ਦੀ ਧੂੜ ਬਣੇ ਹੋਏ ਹਾਂ। ਉਹ ਬੋਲੇਗਾ, ਬੋਲ ਕੇ ਚੁੱਪ ਕਰ ਜਾਏਗਾ। ਸਾਡੇ ਕੋਲ ਸਰੀਰਕ ਗੁਰਜ ਨਹੀਂ ਸੀ, ਗਦਾ ਨਹੀਂ ਸੀ, ਸਰੀਰਕ ਖੰਡਾ ਨਹੀਂ ਸੀ, ਪਰ ਉਸ ਕੁਕਰਮੀ ਦਾ ਅਸੀਂ ਫੇਰ ਵੀ ਸਾਹਮਣਾ ਕਰ ਲਿਆ। ਉਹ ਟਿਕ ਕੇ ਬਹਿ ਜਾਏਗਾ। ਹਰ ਹਰ ਨਾਮ ਸੰਤਨ ਕੀ ਓਟਾ, ਜੋ ਸਿਮਰੈ ਤਿਸ ਕੀ ਗਤ ਹੋਵੈ, ਉਧਰਹਿ ਸਗਲੇ ਕੋਟਾ। ਰਹਾਉ। ਹੇ ਭਾਈ, ਪ੍ਰਮਾਤਮਾ ਦਾ ਨਾਮ ਸੰਤ ਜਨਾਂ ਦਾ ਆਸਰਾ ਹੈ। ਜਿਹੜਾ ਵੀ ਮਨੁੱਖ ਪ੍ਰਮਾਤਮਾ ਦਾ ਨਾਮ ਸਿਮਰਦਾ ਹੈ, ਉਸ ਦੀ ਉੱਚੀ ਆਤਮਿਕ ਅਵਸਥਾ ਬਣ ਜਾਂਦੀ ਹੈ। ਨਾਮ ਦੀ ਬਰਕਤ ਨਾਲ ਸਾਰੇ ਕਰੋੜਾਂ ਹੀ ਜੀਵ ਵਿਕਾਰਾਂ ਤੋਂ ਬਚ ਜਾਂਦੇ ਹਨ। ਸੰਤ ਸੰਗ ਜਸ ਗਾਇਆ, ਇਹੋ ਪੂਰਨ ਹਰ ਧਨ ਪਾਇਆ। ਕਹੋ ਨਾਨਕ ਆਪ ਮਿਟਾਇਆ, ਸਭ ਪਾਰ ਬ੍ਰਹਮ ਨਦਰੀ ਆਇਆ। ਹੇ ਨਾਨਕ ਆਖੋ, ਜਿਸ ਮਨੁੱਖ ਨੇ ਸੰਤ ਜਨਾਂ ਦੀ ਸੰਗਤ ਵਿੱਚ ਬੈਠ ਕੇ ਪ੍ਰਮਾਤਮਾ ਦੀ ਸਿਫਤ ਸਲਾਹ ਦਾ ਗੀਤ ਗਾਇਆ ਹੈ, ਉਸਨੇ ਇਹ ਹਰ ਨਾਮ ਧਨ ਪ੍ਰਾਪਤ ਕਰ ਲਿਆ ਜੋ ਕਦੇ ਵੀ ਨਹੀਂ ਮੁੱਕਦਾ। ਉਸ ਮਨੁੱਖ ਨੇ ਆਪਣੇ ਅੰਦਰੋਂ ਆਪਾ ਭਾਵ ਦੂਰ ਕਰ ਲਿਆ, ਮੈਂ ਖਤਮ ਕਰ ਲਈ। ਉਸ ਨੂੰ ਹਰ ਥਾਂ ਪ੍ਰਮਾਤਮਾ ਹੀ ਵਸਦਾ ਦਿਸ ਪਿਆ। ਸੋਰਠ ਮਹਿਲਾ ਪੰਜਵਾਂ। ਗੁਰ ਪੂਰੈ ਪੂਰੀ ਕੀਨੀ, ਬਖਸ਼ ਆਪਣੀ ਕਰ ਦੀਨੀ। ਨਿਤ ਆਨੰਦ ਸੁਖ ਪਾਇਆ, ਥਾਵ ਸਗਲੇ ਸੁਖੀ ਵਸਾਇਆ। ਹੇ ਭਾਈ, ਜਿਸ ਮਨੁੱਖ ਉੱਤੇ ਪੂਰੇ ਗੁਰੂ ਨੇ ਪੂਰੀ ਕਿਰਪਾ ਕੀਤੀ, ਉਸ ਨੂੰ ਗੁਰੂ ਨੇ ਆਪਣੇ ਦਰ ਤੋਂ ਪ੍ਰਭੂ ਦੀ ਭਗਤੀ ਦੀ ਦਾਤ ਦੇ ਦਿੱਤੀ। ਉਹ ਮਨੁੱਖ ਸਦਾ ਆਤਮਿਕ ਸੁੱਖ, ਆਤਮਿਕ ਆਨੰਦ ਮਾਣਨ ਲੱਗ ਪਿਆ। ਗੁਰੂ ਨੇ ਉਸ ਦੇ ਸਾਰੇ ਗਿਆਨ ਇੰਦਰੀਆਂ ਨੂੰ ਵਿਕਾਰਾਂ ਤੋਂ ਬਚਾ ਕੇ ਸ਼ਾਂਤੀ ਵਿੱਚ ਟਿਕਾ ਦਿੱਤਾ। ਹਰ ਕੀ ਭਗਤ ਫਲ ਦਾਤੀ, ਗੁਰ ਪੂਰੈ ਕਿਰਪਾ ਕਰ ਦੀਨੀ। ਵਿਰਲੇ ਕਿਨਹੀ ਜਾਤੀ। ਰਹਾਉ। ਹੇ ਭਾਈ, ਪ੍ਰਮਾਤਮਾ ਦੀ ਭਗਤੀ ਸਾਰੇ ਫਲ ਦੇਣ ਵਾਲੀ ਹੈ। ਪੂਰੇ ਗੁਰੂ ਨੇ ਜਿਸ ਮਨੁੱਖ ਉੱਤੇ ਮਿਹਰ ਕਰ ਦਿੱਤੀ, ਉਸਨੇ ਪ੍ਰਭੂ ਦੀ ਭਗਤੀ ਕਰਨੀ ਸ਼ੁਰੂ ਕਰ ਦਿੱਤੀ। ਪਰ ਕਿਸੇ ਵਿਰਲੇ ਮਨੁੱਖ ਨੇ ਹੀ ਪ੍ਰਮਾਤਮਾ ਦੀ ਭਗਤੀ ਦੀ ਕਦਰ ਸਮਝੀ ਹੈ। ਗੁਰਬਾਣੀ ਗਾਵਹੁ ਭਾਈ, ਉਹ ਸਫਲ ਸਦਾ ਸੁਖਦਾਈ। ਨਾਨਕ ਨਾਮ ਧਿਆਇਆ, ਪੂਰਬ ਲਿਖਿਆ ਪਾਇਆ। ਸਾਡੇ ਲਈ ਇਹ ਹਦਾਇਤ ਸਮਝ ਲਵੋ ਗੁਰੂ ਸਾਹਿਬ ਦੀ ਕਿ ਗੁਰਬਾਣੀ ਗਾਵਾ ਭਾਈ। ਹੇ ਭਾਈ, ਆਓ ਅਸੀਂ ਵੀ ਗੁਰੂ ਦੀ ਬਾਣੀ ਗਾਵਿਆ ਕਰੀਏ। ਗੁਰੂ ਦੀ ਬਾਣੀ ਸਦਾ ਹੀ ਸਾਰੇ ਫਲ ਦੇਣ ਵਾਲੀ, ਸੁੱਖ ਦੇਣ ਵਾਲੀ ਹੈ। ਹੇ ਨਾਨਕ ਆਖੋ, ਉਸੇ ਮਨੁੱਖ ਨੇ ਗੁਰਬਾਣੀ ਦੇ ਰਾਹੀਂ ਪ੍ਰਮਾਤਮਾ ਦਾ ਨਾਮ ਸਿਮਰਿਆ ਹੈ ਜਿਸ ਨੇ ਪੂਰਬਲੇ ਜਨਮ ਵਿੱਚ ਲਿਖਿਆ ਭਗਤੀ ਦਾ ਲੇਖ ਪ੍ਰਾਪਤ ਕੀਤਾ ਹੈ।
ਸੋ ਇਸ ਦੇ ਨਾਲ ਹੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਛੇ ਸੌ ਅਠਾਈਵੇਂ ਅੰਗ ਦੀ ਗੁਰਬਾਣੀ ਦੀ ਵਿਆਖਿਆ ਦੀ ਸਮਾਪਤੀ ਹੁੰਦੀ ਹੈ ਜੀ। ਅੱਜ ਦੇ ਅੰਗ ਦੀ ਗੁਰਬਾਣੀ ਦੇ ਵਿੱਚੋਂ ਅਸੀਂ ਸਿੱਖਿਆ ਕਿ ਕਿੰਜ ਜੇਕਰ ਪ੍ਰਮਾਤਮਾ ਸਾਡੇ ਅੰਦਰੋਂ ਵਿਕਾਰਾਂ ਨੂੰ ਖਤਮ ਕਰ ਦੇਵੇ ਤਾਂ ਸਾਡੇ ਅੰਦਰੋਂ ਦੁੱਖ ਤੇ ਰੋਗਾਂ ਦਾ ਡੇਰਾ ਖਤਮ ਹੋ ਜਾਂਦਾ ਹੈ, ਕਿ ਕਿੰਜ ਹਰ ਸਰੀਰ ਦੇ ਵਿੱਚ ਉਹ ਪ੍ਰਮਾਤਮਾ ਆਪ ਬੋਲ ਰਿਹਾ ਹੈ। ਬਿਨਾਂ ਸਰੀਰਕ ਹਥਿਆਰਾਂ ਤੋਂ ਕੁਕਰਮਾਂ ਦਾ ਟਾਕਰਾ ਅਸੀਂ ਕਿਵੇਂ ਕਰਨਾ ਹੈ ਗਰੀਬੀ ਸੁਭਾਅ ਦੇ ਨਾਲ ਤੇ ਸਭਨਾਂ ਦੇ ਚਰਨਾਂ ਦੀ ਧੂੜ ਬਣ ਕੇ, ਤੇ ਗੁਰੂ ਦੀ ਬਾਣੀ ਕਿੱਦਾਂ ਸਾਡੀ ਸਹਾਇਤਾ ਕਰਦੀ ਹੈ ਉਸ ਪ੍ਰਮਾਤਮਾ ਦੇ ਨਾਲ ਸਾਂਝ ਕਾਇਮ ਕਰਨ ਦੇ ਵਿੱਚ। ਉਮੀਦ ਕਰਦੇ ਹਾਂ ਇਹ ਸਾਰੀਆਂ ਸਿੱਖਿਆਵਾਂ ਤੁਹਾਡੇ ਹਿਰਦਿਆਂ ਤੇ ਜ਼ਰੂਰ ਅਸਰ ਕਰਨਗੀਆਂ ਤੇ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਤੁਹਾਡੇ ਅੰਦਰੋਂ ਹਰ ਪ੍ਰਕਾਰ ਦਾ ਵਿਕਾਰ ਖਤਮ ਹੋ ਜਾਏਗਾ। ਇਸੇ ਅਰਦਾਸ ਬੇਨਤੀ ਦੇ ਨਾਲ ਹੀ ਇਸ ਵੀਡੀਓ ਦੀ ਸਮਾਪਤੀ ਕਰਦੇ ਹਾਂ ਜੀ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।